ਆਂਡੇ ਵਾਲੇ ਚੋਰ ਤੋਂ ਬਾਅਦ ਸਾਹਮਣੇ ਆਇਆ ਇੱਕ ਹੋਰ ਚੋਰ। ਦੇਖੋ ਕਿਵੇਂ ਬਜ਼ੁਰਗ ਬਾਪੂ ਨਾਲ ਲਾ ਗਿਆ ਵੱਡੀ ਠੱਗੀ। ਪੂਰੀ ਘਟਨਾ ਸੀਸੀਟੀਵੀ ਕੈਮਰੇ 'ਚ ਹੋ ਗਈ ਕੈਦ। ਤੁਸੀਂ ਵੀ ਦੇਖੋ ਵੀਡੀਓ। ਤੇ ਪੰਜਾਬੀਓ, ਹੁਣ ਤੁਹਾਡਾ ਫਰਜ਼ ਬਣਦਾ ਹੈ, ਜਿਵੇਂ ਉਹ ਆਂਡੇ ਚੋਰ ਨੂੰ ਸ਼ੇਅਰ ਕਰਿਆ ਸੀ ਤੁਸੀਂ, ਉਹਨੇ ਰਾਤੋਂ ਰਾਤ ਆ ਕੇ ਮਾਫੀ ਮੰਗੀ, ਕੈਮਰੇ ਸਾਹਮਣੇ ਆ ਗਿਆ ਬਾਈ। ਹੁਣ ਇਹ ਵੀਡੀਓ ਵੀ ਸ਼ੇਅਰ ਕਰ ਦਿਓ ਤਾਂ ਜੋ ਇਹ ਬਜ਼ੁਰਗ ਬਾਪੂ ਦੇ ਜਿਹੜੇ 90,000 ਰੁਪਏ ਨੇ ਉਹ ਵਾਪਸ ਆ ਸਕਣ ਤੇ ਅਜਿਹੇ ਲੋਕਾਂ ਦੇ ਚਿਹਰੇ ਨੇ ਲੋਕਾਂ ਸਾਹਮਣੇ ਆ ਜਾਣ ਤੇ ਇਹਦੇ ਚੰਗੇ ਫੁੱਲ ਪੈ ਸਕਣ ਤੇ ਇਹਨੂੰ ਪਤਾ ਲੱਗੇ ਗਾਹਾਂ ਤੋਂ ਚੋਰੀ ਕਰਨ ਦਾ, ਕਿਉਂਕਿ ਇਸੇ ਕਦਰ ਬਹੁਤ ਸਾਰੇ ਲੋਕ ਨੇ ਜੋ ਐਵੇਂ ਠੱਗੀਆਂ ਮਾਰਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਸਾਡੇ ਪਿੰਡਾਂ ਦੇ ਭੋਲੇ ਭਾਲੇ ਬਜ਼ੁਰਗ ਨੇ ਜਿਨ੍ਹਾਂ ਨੂੰ ATM card ਦੀ ਵਰਤੋਂ ਨਹੀਂ ਕਰਨੀ ਆਉਂਦੀ, ਨਿਆਣਾ ਨਿੱਕਾ ਘਰੇ ਨਹੀਂ ਹੁੰਦਾ, ਤਾਂ ਉਹ ਕਿਸੇ ਦੀ ਮਦਦ ਲੈ ਲੈਂਦੇ ਨੇ ਤੇ ਬੰਦੇ ਨੂੰ ਦੇਖ ਲੈਂਦੇ ਨੇ ਕਿ ਸੋਹਣਾ ਸਿੱਖ ਸਰਦਾਰ ਹੈ, ਸਾਡੇ ਨਾਲ ਠੱਗੀ ਨਹੀਂ ਕਰੂਗਾ। ਇਹਨੂੰ ਤੁਸੀਂ ਦੇਖ ਹੀ ਰਹੇ ਹੋ ਹੱਟੇ ਕੱਟੇ ਨੂੰ, ਬਾਬੇ ਦਾ ATM ਲੈ ਲੈਂਦਾ ਹੈ ਤੇ ATM ਫਿਰ ਆਪਣੀ ਜੇਬ 'ਚ ਪਾ ਕੇ ਉੱਥੋਂ ਫਰਾਰ ਹੋ ਜਾਂਦਾ ਹੈ ਤੇ ਮਗਰੋਂ 90,000 ਰੁਪਏ ਕਢਾ ਲੈਂਦਾ ਹੈ।